ਕਿਲੋ ਵਿਕਦਾ ਹੁਣ ਆ ਬੋਗੇ ਪਰ ਮੋੜ ਬੋਗ ਤੁਸੀਂ ਲੈ ਜਾਣਾ ਹੈਗਾ।
ਛੀਏ ਨੇ।
ਛੀ ਨੇ ਬਾਈ।
ਛੀਆਂ ਗੱਲ ਬੱਚੇ ਕਹਿੰਦੇ ਜੀ।
ਉਹਦੇ ਪਰਲੇ ਪਾਸੇ ਹੀ।
ਦਸ ਬੱਚੇ ਆ।
ਦਸ ਗੱਲ ਬਣ ਗਈ ਨਾ।
ਉਧਰਲੀ ਸਾਈਡ।
ਹੁਣ ਆਇਆ ਬੱਕਰੇ ਬੱਬ- ਚਾਹੇ ਤਾਂ ਬੱਕਰੇ ਤੇਰੇ ਇੱਧਰ ਵਗ ਜਾਣਗੀਆਂ, ਚਾਹੇ ਇੱਧਰ ਲੰਘ ਜਾਣਗੀਆਂ ਹੁਣ।
ਹਾਂ, ਬੋਲ।
ਮੁੱਲ ਕਰੀ ਹਿਸਾਬ ਨਾਲ ਵੇਚਣਾ, ਤੂੰ ਦੂਰੋਂ ਚੱਲ ਕੇ ਆਏਗਾ।
ਹਾਂ।
ਹੋ ਜੀ।
बोल सेठ।
ਬੋਲ, ਤੂੰ ਦੱਸ।
ਸੇਠ ਨਹੀਂ ਬੋਲਦਾ, ਤੂੰ ਬੋਲੇਗਾ।
मैं तो बता दिया था।
ਕਿੰਨਾ ਪਤਾ ਪਾ।
ਕਹਿੰਦਾ ਤੂੰ?
ਜਿਹੜੀ ਜੋੜਾ ਕੀ ਬੱਕਰੀ ਹੈਗੀ ਹੈ।
ਨਾ ਨਾ, ਆਏ ਨਹੀਂ ਬਾਈ, ਆਏ ਨਹੀਂ।
ਇੱਧਰ ਆਓ ਮਿੱਠੂ।
ਐ ਸਿੰਗਲ ਦੇ
ਆਏ ਨਹੀਂ।
ਨਹੀਂ ਨਹੀਂ।
ਅਗਰ ਛੇ ਛੇ ਹਜ਼ਾਰ ਲੈ।
ਛੱਡੀ ਨਾ, ਛੱਡੀ ਨਾ ਕਹੀਂ ਯਾਰ। ਸ਼ੀਸ਼ੇ ਯਾਰ ਨੂੰ ਕਿੰਨੇ ਪੈਸੇ ਬਣੇ ਇਹਨਾਂ ਦੇ?
ਜੋੜ ਲਾ ਲਾ ਬਈ, ਮੈਂ ਕਿਹੜਾ ਭੈਣ ਵੀ ਬੀਜੇ ਪੜਿਆ ਹੋਇਆ।
ਜੋੜ ਲੈ।
ਹਜ਼ਾਰ ਬਣੇ ਬਾਈ।
ਛੱਬੀ ਹਜ਼ਾਰ।
ਛੱਤੀ ਹਜ਼ਾਰ।
ਛੱਤੀ ਹਜ਼ਾਰ।
ਕੋ ਮੈਂ ਕਿਹੜਾ ਸਕੂਲ ਦਾ ਕਿਤੇ ਗਿਆ ਨਹੀਂ।
ਪੱਟ ਪਰ।
ਕਿਤੇ ਸਕੂਲ ਦਾ ਮੈਂ ਗਿਆ ਨਹੀਂ ਹੈਗਾ।
ਛੱਤੀ ਹਜ਼ਾਰ ਕਹਿੰਦਾ ਬਾਈ।
ਠੀਕ ਹੈ।
ਥੋੜੇ ਜਿਹੇ ਘੱਟ ਨਹੀਂ ਮਿੱਠੂ ਬਾਈ।
ਲੈ ਫਿਰ ਤੂੰ ਕਰ ਲੱਗੇ ਮਰਜੀ ਆ, ਘੱਟ ਨਹੀਂ ਫੜ ਯਾਰ।
ਇਮਾਨਦਾਰੀ ਦੀ ਗੱਲ ਆ।
ਤੂੰ ਲਾ ਦੇ ਇਮਾਨਦਾਰੀ ਨਾਲ।
ਲਾ ਦੇ।
ਕਰ ਦਵਾਂ।
ਛੱਡਣੇ ਕਾਹਨੂੰ ਯਾਰ, ਵੇਚ ਲੋ ਯਾਰ।
ਹਾਂ, ਛੱਡੀ ਨਾ।
ਬੋਲੋ ਬਾਈ, ਬੋਲੋ।
ਛੱਡਣੇ ਕਾਹਨੂੰ, ਵੇਚ ਲੋ।
ਜੇ ਲੈਣੀ
ਬਣਦਾ ਨਹੀਂ ਤੇਰਾ ਮੈਨੂੰ ਲੱਗਦਾ।
ਬਾਈ ਇੱਕੋ ਹੀ ਦੱਸ ਦੇ ਕੀ ਰੇਟ ਦੀਆਂ ਦੇਣੀਆਂ ਨੇ।
ਬਾਈ ਐਸਾ
ਦੱਸ ਓਏ।
ਫਿਰ ਉਹ ਮੁੱਲ ਲਵਾਉਂਗਾ ਤੋਂ।
सारा ना मैं सीधी सीधी सी बात करूं।
हाँ।
पंद्रह पंद्रह हजार रुपये लगा के सारा थोड़ा थोड़ा करके अठासी हजार रुपया बना आने का अच्छा।
ਅਠਾਸੀ ਕਿੰਨਾ ਹੁੰਦਾ?
ਦੋ ਘੱਟ ਨੱਬੇ।
दो घट नब्बे।
ਇਹਦਾ ਕੇਸ ਇਹਦਾ ਕਾਰਡ ਆ ਗਿਆ।
ਬਹੁਤ ਦੂਰ ਹੈ।
ਸੱਤ ਦੇ ਦੁੱਗਣੇ ਲਾਂਗੇ, ਦੋ ਹਿੱਸੇ ਉੱਪਰ ਲਾਂਗੇ।
ਹਾਂ।
ਜੇ ਤੁਸੀਂ ਚਾਲੀ ਵੀ ਲਾਓਗੇ, ਚਾਲੀ ਹਜ਼ਾਰ ਦਾ ਸਿੱਧਾ ਹੀ ਫਰਕ ਪਏਗਾ। ਅੱਸੀ ਨੂੰ ਲਾਈਏ ਜੇ।
ਉਹ ਯਾਰ ਚਾਲੀ ਵਾਲੇ ਹੈ ਨਹੀਂ ਸਰ, ਅੱਜ ਅੱਜ ਚੱਡੇ ਚਲਾ ਦੇ, ਕੱਲ ਚੋਰੀਆਂ ਇਹ ਇਹ ਭੜੇ ਲੱਗਣਗੀਆਂ ਮਾਰਚ ਫਿਰਦੀਆਂ।
ਹਾਂ।
ਬੱਚੇ ਲੱਗਣ ਦੇ।
ਲੈ ਕਿਹੜਾ ਰਿਹਾ?
ਮੈਂ ਲੈ
ਤੂੰ ਲੈ ਰਿਹਾ
ਆ ਲੈ ਰਿਹਾ।
ਜਾਂਦੀ ਜਦੋਂ ਕੱਲ ਚੋਰ ਚਾਪੀਆਂ ਆਥਣ ਦਾ ਇਹ।
ਤੂੰ ਪੂਰਾ ਚਾਲੀ ਲਾ ਦੇ, ਦੇਖੀ ਜੂ, ਚਾਰ ਹਜ਼ਾਰ ਚੱਕ ਦੇ।
ਤਾਂ ਫੜ ਫਿਰ, ਤੂੰ ਕਹਿੰਦਾ ਫੜ।
ਚੱਕ ਦੇ।
ਤਾਂ ਚੱਲ ਚੱਕ ਤਾਂ।
ਚਾਲੀ ਹਜ਼ਾਰ ਦੀਆਂ ਵਿਕਦੀਆਂ ਨੇ, ਪੈਸੇ ਲੈ ਲੈ ਬਾਈ।
ਚੱਕ ਤਾਂ ਲਾ ਫੜ।
ਹੈ।
ਨਹੀਂ।
ਚਲ ਬਸ।
ਖੜ ਜਾ, ਤੇਰਾ ਨੋਟ ਨਹੀਂ ਮੈਂ ਲੈ ਕੇ ਭਾਜੂ ਨਾਭਾ, ਬਹੁਤ ਦੂਰ ਖੜਾ ਨਾ ਨਾਭੇ ਤੋਂ ਮੈਂ।
ਨਾ ਇਹ ਤਾਂ ਤੂੰ ਰੱਖ ਲੈ ਪੈਸੇ ਉਹ।
ਨਾ ਨਾ, ਐ ਨਹੀਂ, ਮੈਂ ਕਹਿ ਕੇ ਲੜੂੰਗਾ ਜਦੋਂ ਲੋੜ ਹੋਈ ਮੈਨੂੰ ਦੀਵਾਲੀ ਨੂੰ।
ਉਹ ਤਾਂ ਕਹਿ ਕੇ ਰਹਿ ਜਾਂਗੇ ਇੰਨੇ ਲੋੜ।
ਕਹਿ ਕੇ ਲਊ ਯਾਰ, ਇਹ ਠੱਗੀ ਥੋੜਾ ਮਾਰਨੀ ਹੈ।
ਚੱਲ ਕਰ ਦੇ ਬਾਰੇ ਜੇ ਲੈਣੀ ਨੇ।
ਬਾਈ ਵਧੀਆ ਵਿਕਦੀਆਂ ਨੇਗੀਆਂ।
ਚਾਲੀ ਹਜ਼ਾਰ।
ਕਦੇ ਮੇਮਣਾ ਦੇਖ ਆ ਜੱਗ ਚੋਰੀਆਂ ਨੇ, ਇਹ ਇਹ ਮਾਊ ਬਣ ਜਾਣਗੀਆਂ।
इतने चौड़ी भी नहीं देखी अंकल।
ਉਹ ਐ ਨਹੀਂ, ਦੁੱਧ ਹੁਣ ਛੱਡਿਆ ਹੋਇਆ ਬੱਕਰੇ ਦਾ।
ਬੱਚੇ ਲੈਂਦੀ ਆ।
उम्र में
ਸਾਰੀ ਚਰਾਂਦਾ ਵੀ ਆਪੇ ਰੱਖਦਾ ਹੀ ਆਪੇ।
आज दो साल।
ਉਹ ਯਾਰ ਦੱਸਾਂ ਕਰਕੇ ਯਾਰ, ਸਾਡੇ ਇਲਾਕੇ ਦੇ ਵਿੱਚ ਤੇਰੇ ਬੱਕਰੇ ਛਾਉਣਾ ਯਾਰ, ਅਸੀਂ ਪਿੱਤਲ ਨਹੀਂ ਕਹਿੰਦੇ, ਸਾਡੇ ਕਿ ਨਹੀਂ ਇਹ ਬੱਕਰੇ ਘੱਟ ਰੱਖਦੇ ਨੇ ਯਾਰ ਲੋਕ ਯਾਰ।
मैं तो
ਉਹ ਤਾਂ ਆਪਣੀ ਇੱਛਾ ਜੀ।
ਉਹ ਆਪ
ਇਹਨਾਂ ਦੀ ਗਾਹਕੀ ਨਹੀਂ।
ਹਾਂ, ਆਹ ਬੱਕਰੀ ਸ਼ੇਰੀ ਬੈਠੀ ਐ ਤਾਂ ਹੁਣ ਤੋਂ ਬਾਅਦ ਨਾ ਰੱਖ ਦਿੰਦੇ ਤੇਰੇ ਸਾਹਮਣੇ ਵੀ ਕੋਈ ਨਾਲੇ।
ਉਧਰ ਇਹ ਮਾਲ ਚੱਲਦਾ ਨਹੀਂ ਅੰਕਲ ਯਾਰ।
ਸਾਡੇ ਕਿੰਨਾ ਨੇ ਫੁੱਟ ਨਹੀਂ ਕਰਦੇ ਸੀ।
ਜਾਂਦੇ ਮੇਰੇ ਮੁੱਲਿਆਂ ਤੇ।
ਇਹ ਇੱਧਰ ਦਾ ਕੱਟ ਚੱਲਦਾ ਭਾਈ,
ਉਹ ਉਧਰ ਵਿਕੀ ਜਾਂਦਾ ਵੀਰੇ, ਤੁਹਾਡੇ ਏਰੀਏ 'ਚ ਇੱਧਰ ਨਹੀਂ
ਇੱਧਰ ਸਾਡੇ ਕਨੀ ਦਾ ਹੋਆ।
ਇੱਧਰ ਕੱਟ
ਵਿਕਦਾ।
ਛੱਡੋ ਮੇਰੇ ਮੂੰਹ ਤੇ ਵਿਆਹ ਮੇਰੇ ਮੂੰਹ- ਉਹਨਾਂ ਮਾਰ ਕਿਹੜਾ ਭਾਵੇਂ ਮੇਮਣੇ ਬਾਗੇ।
ਚੱਲਦਾ ਇਹ। ਨਾ ਹੀ ਗਿਣ।
ਬੱਚੇ ਤਾਂ ਨਹੀਂ ਗਿਣਦਾ ਮੈਂ, ਬੱਚੇ ਤਾਂ ਗਿਣੇ ਹੀ ਨਹੀਂ, ਇਹ ਗਿਣਨੇ ਹੈ।
ਬੱਚੇ ਤਾਂ ਦਸ ਕਿੰਨੇ ਪੈ ਲੈਣੇ ਨੇ?
ਹੈਂ?
ਚੌਦਾਂ ਦੀ ਮਨ ਜਗ੍ਹਾ ਮਾਰ ਲਾ, ਚੌਦਾਂ ਨੇ ਘੱਟ ਬੰਦਾ।
ਚੌਦਾਂ ਨੇ ਚੌਦਾਂ ਚੌਦਾਂ ਗਿਣ ਚੌਦਾਂ
ਚੱਲ ਦੱਸ।
ਕਿਆ ਚੌਦਾਂ ਪੂਰੇ ਆਪਾਂ ਪੂਰੇ ਕਰਾਉਣੇ ਆ।
ਗਿਣ ਕੇ ਲੈਣੇ ਨੇ ਭਾਈ।
ਆਹੋ,
ਹਾਂ, ਇਹ ਆਪੀ ਪੂਰੇ ਕਰੂ।
ਹਾਂ, ਚਾਹੇ ਇਹਨੂੰ ਨਾ ਬੰਨਣਾ।
ਇਹ ਬੋਲੋ ਕਰਕੇ ਨਾਲ ਉਹ ਭੱਜੀ ਜੇ ਵੇਚਣੀਆਂ ਨੇ, ਜੇ ਘਰ ਨੂੰ ਲੈ ਕੇ ਫੇਰ ਲੈ ਜੀ।
ਆ ਇਹਨਾਂ ਖੇਡ ਕੇ ਰੱਖਿਆ ਜਾਣਾ ਕੱਢ। ਪੁਰਾਣਾ ਖੁੰਡਾ ਇਹ।
ਬੰਦਾ ਦਿਖਾ ਦਈਏ।
ਇਹਦਾ ਵਿਆਹ ਭਾਈ ਮੁੰਡੇ ਦਾ
ਹੈ ਐ ਤਾਂ ਕਹਿੰਦਾ ਵੀਹ ਹਜ਼ਾਰ ਹੁੰਦੇ ਸਾਰੀਆਂ।
ਤੁਸੀਂ ਦੱਸੋ ਪਹਿਲਾਂ।
ਹਾਂ, ਤੇ ਤੂੰ ਦੱਸ ਤੇਰਾ ਮਾਂ ਦੱਸ
ਹੈ। ਇੱਕ ਵਾਰ ਹੋਰ ਮਾਮਾ ਫੇਰ
ਤੂੰ ਮੰਗੇਗਾ ਤਾਂ ਹੀ ਕੋਈ।
ਸਾਰੇ ਮਾਲ ਦਾ ਮਾਰ
ਹੌਲਾ ਕਰਤਾ।
ਵੇ, ਪਤਾ ਤਾਂ ਲੱਗੇ ਵੀ ਆਹ ਕੁਛ ਦੇ
ਕਰਤਾ। ਸਾਈ ਕੌਣ ਕੱਢੂ? ਸਾਈ ਸਾਈ ਕੱਢੋ ਸਾਈ।
ਆਹ ਇਹਦਾ ਲਵਾਂਗੇ ਆਈ ਦਾ ਜ਼ਰੂਰੀ ਹੈ।
ਨੋਟ ਕੱਢ ਕਰਨਾ ਬੜਾ ਹਰਾ।
ਹਾਂ ਮਿੱਠੂ।
ਚੱਲ ਅੱਜ
ਐ ਬਿਸਮਿੱਲਾ।
ਦੋ ਲੱਖ ਵੀਹ ਹਜ਼ਾਰ
ਬੋਲ ਬੋਲ। ਹੈਂ,
ਕਿੰਨਾ ਹੁੰਦਾ, ਕਿੰਨੇ ਨੋਟ ਹੁੰਦੇ ਇਹ 'ਚ? ਸੌ ਦੇ ਕਿੰਨੇ ਹੁੰਦੇ, ਪੰਜਾਹ ਦੇ ਕਿੰਨੇ ਹੁੰਦੇ ਆ?
ਇਹ ਡਰ ਜਾਈ ਜਾਂਦਾ ਯਾਰ।
ਤੁਹਾਨੂੰ ਕਰਾਈਏ
ਤੂੰ ਹੀ ਦੱਸ ਦੇ,
ਡਰਾ ਨਾ ਬਈ ਨੂੰ,
ਡਰਾ ਨਾ ਅੰਕਲ, ਡਰਾ
ਤੂੰ ਹੀ ਦੱਸ ਦੇ।
ਦੱਸਣਾ ਆ ਜਾ ਉਰੇ ਆ।
ਨਾ ਬੰਦੇ।
ਡਰਾ ਨਾ, ਡਰਾ ਨਾ, ਡਰਾ ਨਾ।
ਤੂੰ ਹੀ ਦੱਸ ਦੇ।
ਇਹਦਾ ਵਿਆਹ ਮੁੰਡਾ, ਡਰਾ ਨਾ।
ਵਿਆਹ ਤੇਰਾ ਹੋਏ।
ਹੋਰ
ਸਾਰੀਆਂ ਦੀ
ਹਾਂ ਹਾਂ,
ਕਿੰਨੀ ਹੋ ਤੇ ਮੈਂ ਵੀ ਨਾ ਰਹੂੰ।
ਯਾਰ ਇਹ ਮਿੱਠੂ ਦੇ ਨਾਲ।
ਸਾਨੂੰ ਵੀ ਨਾਲ ਲੈ ਜੀ ਯਾਰ।
ਆਏ
ਬੱਕਰੀਆਂ ਚਾਰ ਨੇ।
ਪੰਜਾਹ ਮਾਲ ਆਇਆ ਦੀ ਬਾਈ।
ਚੱਲ ਤੂੰ ਤਾਂ ਲਾਈ ਚੱਲ।
ਨਹੀਂ, ਛੋ- ਛੋਟੇ ਹੱਥ ਲਾ ਤੀ, ਛੋਟੇ ਹੱਥ ਲਾ ਤੀ।
ਓਏ ਆ ਜਾ ਨਾ ਮੁੰਡਿਆ ਓਏ। ਹੈਂ, ਅੱਛਾ,
ਇੱਥੋਂ ਹੱਕ ਉਧਰ ਆ ਜਾਣਾ ਮਹਾ।
ਮੈਂ ਤੁਹਾਨੂੰ ਰੇਟ ਬਤਾ ਦਿਓ ਸਾਨੂੰ।
ਅਜੇ ਕਹਿੰਦਾ ਪੰਜਾਹ ਹਜ਼ਾਰ ਲੈ ਲਾ।
ਖਾਣੇ ਬੱਕਰੇ, ਖਾਣੇ ਬੱਕਰੇ।
ਹੈਂ, ਵਿੱਤੀ ਨੂੰ ਜਾਣਗੇ ਉਹ, ਮੇਵਣੇ ਵੀ ਨਾਲ ਜਾਣਗੇ।
ਉਹ ਤਾਂ ਜਾਣਗੇ ਹੀ ਆ, ਬੱਕਰੇ ਵੀ ਨਾਲੇ, ਬੱਕਰਾ ਵੀ ਨਾਲ ਹੈ ਉਹਦੇ।
ਹੈਂ, ਬੱਕਰਾ ਵਿੱਚ ਹੀ ਬੱਕਰਾ ਖਾ ਲਓ, ਚਾਲੀ ਲੈ ਲਿਓ।
ਬੱਕਰਾ ਕੱਢ ਲਓ ਵਿੱਚੋਂ, ਫਿਰ ਚਾਲੀ ਲੈ ਲਿਓ।
ਜੇ ਬੋਕ ਦਾ ਤੁਹਾਨੂੰ ਵਹਿਮ ਆ, ਚਾਲੀ ਲੈ ਲਿਓ।
ਐ ਕਰ ਬਈ, ਇਹ ਕੁਛ ਮਰਜ਼ੀ ਭਗਾਈ ਮਰ ਜਾਣੇ ਆ, ਮੈਂ ਮੇਰੇ ਨਾਲ ਗੱਲ ਕਰ ਰਿਹਾ ਯਾਰ।
ਹਾਂ
ਉਰੇ ਆ ਲਵੇ ਲੱਗੇ।
ਬੱਕਰਾ ਕੱਢ ਬਾਹਰ ਆ। ਥੋੜਾ ਲੱਖ ਰੁਪਏ ਦਾ ਬੱਕਰਾ ਤੁਸੀਂ ਵਿੱਚ ਨਾ ਪਾਓ।
ਬੱਕਰਾ ਵਿੱਚ ਨਹੀਂ ਪਾਣਾ।
ਤੇ ਪਿਛੋੜੇ ਬੱਕਰਾ ਰਹਿ ਗਿਆ ਮਗਰ ਚੌਦਾਂ ਚੋਂ ਤੇਰਾਂ।
ਹਾਂ,
ਆ ਫੜ, ਆਈ ਫੜ ਯਾਰ। ਲੈ। ਤੂੰ ਵਿਆਹ ਕਰਾ ਲਾ, ਦੱਸਣ ਗਿਆ ਸਿਆਲ ਮੁਰੇ।
ਖਿਆਲ ਕੀ ਕਰਦਾ ਇਹਨੂੰ ਯਾਰ।
ਜਾਂ ਇਹਨਾਂ ਚਾਲੀ ਲਾ ਦੀ ਨਾ, ਉਹ ਕੱਢ ਲਾ, ਪੰਤਾਲੀ ਹਜ਼ਾਰ ਦੀਆਂ ਹੋ ਗਈਆਂ ਯਾਰ।
ਹੋ ਜਾਈ ਉਹਨੂੰ।
ਥੋੜਾ ਲੱਖ ਰੁਪਏ ਦਾ ਉਹ ਕੱਢਦਾ ਬਾਹਰ।
ਹਾਂ,
ਲੈ, ਹੁਣ ਫਿਰ ਕੀ ਗੱਲ ਕਰੀਏ ਇਹਨਾਂ ਨੂੰ ਯਾਰ?
ਉਹ
ਪੰਜ ਹਜ਼ਾਰ ਮਾਰਿਆ ਮੈਂ ਤਾਂ ਉੱਤੇ ਹੋਰ।
ਉਹ ਤਾਂ ਮੈਂ ਕਿੰਨੇ ਦੀਆਂ, ਉਹ ਤੇਰਾ ਮਹਿੰਗੇ ਮੁੱਲਾਂ ਦਾ ਬਾਹਰ ਕਰ।
ਤੇਰਾ ਬੱਕਰਾ ਕੱਟਦਾ ਬਈ ਬਾਹਰ ਯਾਰ, ਬੱਕਰਾ ਤੇਰਾ ਮਹਿੰਗਾ ਹੈ।
ਉਹ ਤਾਂ ਮੈਂ ਕਹਿੰਦਾ ਸ਼ਹਿਰ ਨਾਲ ਮਾਲ ਤੋਂ ਮੰਗਵਾਇਆ ਨਾ ਕਰੀ ਜਰਾ।
ਇੱਕ ਜੀ ਨਵੇੜ ਦੇ ਯਾਰ।
ਹਾਂ।
ਬੱਕਰਾ ਰੱਖ ਲਾ ਯਾਰ, ਬੱਕਰਾ ਰੱਖ।
ਕੱਲੀਆਂ ਬੱਕਰੀਆਂ ਦਾ ਦੇ ਜਾ ਤੂੰ, ਬੱਕਰਾ ਬਾਹਰ ਨੂੰ ਰੱਖ, ਛੱਡ ਖੜਾ।
ਤੇਰਾ ਦੂਸਰੇ ਨਾ ਮਗਰ ਚੌਦਾਂ ਦਾ ਤੇਰਾ ਬੋਕ ਕੱਟਤਾ ਕਿਉਂ ਪਿੰਡ ਲੈ ਜੀ ਦਿਖਾ ਵੀ ਵਿਆਹ 'ਚ ਗਿਆ ਮੇਰਾ ਦੋ ਲੱਖ ਦਾ ਬੱਕਰਾ ਫਿਰਦਾ ਹੈ।
ਤੇਰਾ ਹੀ ਨਾ ਕਰਨੇ ਤੇਰਾ ਕਰਤਾ ਉਹਨਾਂ ਦਾ। ਤੂੰ ਬੱਕਰੀਆਂ ਦਾ ਕਿੰਨੇ ਪੈ ਲੈਣੇ?
ਇਹ ਕਿਆ
ਮਾਲ ਵੇਚਣਾ ਚੰਗਾ ਰਹਿੰਦਾ, ਵਧੀਆ ਰਹਿੰਦਾ ਬਈ। ਹੁਣ ਤੇ
ਨਿੱਕੇ ਮੋਟੇ ਬੱਚੇ।
ਇੱਕ ਲੱਖ ਪੈਂਤੀ ਹਜ਼ਾਰ ਰੁਪਏ।
ਹਾਂ,
ਕੀ ਹਾਲ ਹੈ? ਬੱਕਰੀਆਂ ਨੇ ਆਪਣੇ ਕੋਲ, ਉਹ ਦੋ ਰੇੜੀ ਬੰਨੀਆਂ ਦੁੱਧ ਵਾਲੀਆਂ ਨੇ।
ਨਹੀਂ ਵਿਕਦੇ ਬਾਈ।
ਵਧੀਆ ਕੁਆਲਿਟੀ।
ਕੇਸ ਕਾਰਡ ਆ, ਹਜੇ ਵੀ ਕਾਰਡ ਆ ਤੇਰਾ ਕੇਸ ਯਾਰ। ਬੱਕਰਾ ਤੂੰ ਲੱਖ ਰੁਪਏ ਦਾ ਕੱਢ ਲਿਆ।
ਲੱਖ ਦਾ ਉਹਨੂੰ ਪੰਜ ਜਾਣਾ ਲੱਖ ਦਾ ਵੀ।
ਲੈ ਫੜਾ ਯਾਰ ਇਹਨੂੰ, ਲੈ ਫੜ ਓਏ। ਲੈ ਫੜ। ਉਹ ਹੱਥ ਦਾ ਗੱਲ ਆ, ਜਾਇ ਤਾਂ ਜਾਣਦੀ। ਪੰਜਾਹ ਹਜ਼ਾਰ ਰੁਪਏ ਲੈ ਲੈ, ਤੇਰਾਂ ਦਾ ਕਾਜ ਦੇਣੇ ਨੇ। ਬੰਦੇ ਬੰਦੇ ਖਾਣ ਨੂੰ ਕਾਹਨੂੰ ਬੰਦੇ ਬੰਦੇ ਖਾਈ ਜਾਂਦਾ। ਹੁਣ ਦੇ ਬੋਕ ਨੂੰ ਸੱਠ ਹਜ਼ਾਰ ਰੁਪਇਆ ਲੈਂਦਾ।
ਲੈ ਫੜਾ ਕਾਪੀ।
ਕਾਪੀ ਬੁੜੇ ਕੋਲ
ਉਰੇ ਆ, ਪੈਸੇ ਗਣੀਏ।
ਨਹੀਂ ਹੁੰਦਾ, ਨਹੀਂ ਹੁੰਦਾ।
ਹੈਂ, ਹੋ ਕਿਵੇਂ ਹੂ?
ਕਿੱਕਣ ਹੋਊਗਾ ਉਹ ਵੀ ਦੱਸ ਦਿਓ। ਤੁਸੀਂ ਪੈਪਾਂ ਤੇ ਖੜੇ, ਅਸੀਂ ਤੁਹਾਡੇ ਮਾਲ ਕੋਲੇ
ਉਹ ਤਾਂ ਚੜ ਕੇ
ਉਰੇ ਆ
ਖੜੇ
ਪਾਈਪਾਂ ਦੇ ਹੁੰਦਾ।
ਬਾਈ, ਉਰੇ ਆ ਛੋਟੂ।
ਨਹੀਂ ਵੇਚਣੀਆਂ ਕਹਿੰਦੇ ਜਵਾਬ ਦੇ ਦਿਓ।
ਲੱਖ ਥੱਲੇ ਆ ਕੇ ਦੱਸ ਵੀ ਚੌਦਾਂ ਤੇਰਾਂ ਬੱਕਰੇ ਹੋਣਗੀਆਂ।
ਤੇਰਾਂ ਬੱਕਰੀ ਦਾ ਕਿੱਥੋਂ ਲਾਇਆ?
ਸਾਨੂੰ ਨੀ ਪਤਾ ਸੀ ਹੁਣ ਬਾਣਾ ਹੈ।
ਸਾਨੂੰ ਨਹੀਂ ਪਤਾ ਜੀ, ਅਸੀਂ ਤਾਂ ਸਿੱਧਾ ਤੁਹਾਡੇ ਵਾਲੇ ਹਾਂ।
ਤਾਂ ਤਾਂ ਇਹਨੂੰ ਪਤਾ ਲੱਗਦਾ ਕੈ ਰੁਪਏ ਨੂੰ ਪੈਂਦੀਆਂ ਨੇ।
ਇਹਨਾਂ ਡਾਂਗਾਂ ਨਾਲ ਗਾਲੀ ਪਾਉਣ ਵਾਲੇ ਆ।
ਪਹਿਲਾਂ ਛੇ ਦਾ ਕਿੰਨਾ ਲਾਇਆ?
ਉਹ ਲਗਾ ਕੇ ਲੱਗ ਗਾਹਾਂ ਵਗ ਗਿਆ। ਇਹ ਨਵੇਂ ਗਾਹਕ ਆਏ ਨੇ।
ਕੱਲ ਹੋਰ ਆ ਜਾਊਗਾ ਕੋਈ।
ਇਹ ਤਾਂ ਆਉਂਦੀਆਂ ਵੀ ਰਹਿਣਗੇ ਯਾਰ, ਜੇ ਤੁਹਾਡੇ ਕਰਮਾਂ ਦੇ ਹੋਏ ਵਿਕ ਜਾਣਗੀਆਂ।
ਉਹਦਾ ਪੰਤਾਲੀ ਲਾ ਗਿਆ ਯਾਰ।
ਹਾਂ, ਉਹਦਾ ਸ਼ੀਰ ਅੱਡ ਲਾ ਗਿਆ, ਇਹ ਅੱਡ ਲਾ ਗਿਆ।
ਅਸੀਂ ਤਾਂ ਛੱਡਦੇ ਨਹੀਂ ਰਹੀ।
ਸਹੀ ਗੱਲ ਕਿ ਫੜਾ।
ਆ ਕਿੱਥੇ
ਆਲਾ ਸਹੀ ਦੇਣਾ ਭਾਈ, ਸੋਲਾਂ ਹਜ਼ਾਰ ਰੁਪਇਆ ਦੇ ਸਹੀ।
ਨਹੀਂ ਨਹੀਂ, ਤੇ- ਤੇਰੀ ਸੋਲਾਂ ਦੀ ਐ ਨਹੀਂ ਚੱਲਦੀ ਹੈਗੀ ਗੱਡੀ।
ਛਾਂਟ ਕੇ ਬੱਕਰੀਆਂ ਕੱਢਣੀਆਂ,
ਨਾ ਪਰ
ਕਿਵੇਂ ਸੋਲਾਂ ਹਜ਼ਾਰ?
ਫਿਰ ਮੁੱਲ ਵੀ ਉਵੇਂ ਲੈਣਾ ਠੋਕ ਵਾਲਾ।
ਹਟ ਹਟ ਜਾ।
ਲੱਗੂਗੀ ਲੱਗੂਗੀ।
ਰੇਟ ਵੀ ਫਿਰ ਠੋਕ ਵਾਲਾ ਲਈ ਜਾਂਦਾ, ਛਾਂਟ ਕੇ ਬੱਕਰੀਆਂ ਕੱਢਦਾ।
ਉਹ ਭਾਈ ਤੀਹ ਮੰਗਿਆ ਸੀ, ਸੋਲਾਂ ਲਾਏ ਨਹੀਂ।
ਗਿਆਰਾਂ ਵਜੇ, ਗਿਆਰਾਂ ਵਜੇ, ਗਿਆਰਾਂ ਵਜੇ ਆ ਜੀ
ਅਸੀਂ ਤਾਂ ਕੱਟੀਆਂ ਕੱਟੀਆਂ
ਕੀ ਹਾਲ ਆ ਬਾਈ?
ਤੈਨੂੰ।
ਬੱਕਰੀਆਂ ਵਿੱਚ ਦੇਣੀਆਂ ਫਿਰ।
ਠੀਕ ਠਾਕ, ਵਧੀਆ।
ਹਾਂਜੀ ਹਾਂਜੀ।
ਕੀ ਹਾਲ ਆ ਬਾਣੀ ਸੇਠ?
ਹਾਂ ਬਾਈ, ਕੀ ਦਿੰਨੇ?
ਇਹਦਾ ਕਹਿੰਦਾ ਸੋਲਾਂ ਹਜ਼ਾਰ ਰੁਪਇਆ ਕਹਿੰਦਾ ਯਾਰ।
ਸੋਲਾਂ ਹਜ਼ਾਰ ਬਾਈ। ਕਿੱਧਰ ਗਿਆ ਓਏ? ਸੋਲਾਂ ਹਜ਼ਾਰ ਹੋਰ
ਇਹ ਤੀਹ ਮੰਗਿਆ। ਛਾਂਟ ਕੇ ਕੋਈ ਨਹੀਂ ਦਿੰਦਾ ਅੱਠ ਅੱਠ ਦਾ ਟਕਾ।
ਤੱਕ ਦੋਨਾਂ ਦੇ ਘਰ ਤੇ ਬੋਣੀ ਹੁਣ।
ਤੂੰ ਤੂੰ ਦੱਸ
ਦੱਸ ਦੱਸ ਦੇ ਬਸ ਤੀਹ ਦੀਆਂ ਵੀ
ਕੋਈ ਗੱਲ ਨਹੀਂ, ਮਾੜੀ ਮਾੜੀ ਚ ਵਿਕੂਗੀ, ਚੰਗੀ ਚੰਗੀ ਵਿਕੂ।
ਹਾਂ ਹਾਂ, ਬੱਕੇ ਦਾ ਤੇ ਹਾਂ ਨਾ ਦੇਣੇ ਕਿੰਨੇ?
ਨਹੀਂ, ਤੂੰ ਹਿਸਾਬ ਨਾਲ ਦੱਸ ਦੇ।
ਦੇਸੀ ਬੱਕਰੀ ਨੇ ਕੋਈ ਉਹ ਦੂਈ
ਉਹ ਲੈ ਮੂੰਹ ਨਾ ਕਰ।
ਦੇਸੀ ਆ, ਛੇ ਛੇ ਹਜ਼ਾਰ ਦੀ ਬੱਕਰੀਆਂ
ਮੈਂ
ਫੜੀ ਮਾਰੀਆਂ ਮਿੱਠੂ
ਨੇ ਯਾਰ।
ਮੈਂ ਕਾੜਾ ਰੱਖ, ਕਾੜਾ ਅੜਕ ਖਾ ਕੇ ਆ ਕਰ ਮਾੜੀ ਮੋਟੀ।
ਉਧਰ ਮੇਰੇ ਕੰਨ 'ਚ ਪਾ ਗੱਲ, ਮੈਂ ਤੈਨੂੰ ਸਮਝਾਵਾਂ।
ਹਾਂ।
ਕਹਿੰਦਾ ਵੀ ਨਾ ਮੈਂ ਸੋਲਾਂ ਨੂੰ ਦਵਾਂ ਨਾ ਤੀਹ ਨੂੰ ਨੇ, ਪੱਚੀ ਹਜ਼ਾਰ ਤੋਂ ਕਹਿੰਦਾ ਘੱਟ ਨਹੀਂ।
ਨਹੀਂ
ਦੋਏ ਸਾਢੇ ਬਾਰਾਂ ਬਾਰਾਂ ਨੂੰ
ਦੇਸੀ ਨਾ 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 ਨਾ।
ਬਚੇ ਨੇ ਚਾਰ ਥੱਲੇ।
ਨਹੀਂ,
ਪੰਜ ਚਾਰ ਸੌ ਰੁਪਇਆ ਕੇ ਅੱਗੇ ਪਿੱਛੇ
ਓਏ ਯਾਰ ਰਾਜੂ, ਧੱਕਾ ਵੀ ਥੋੜਾ ਹੈਗਾ ਯਾਰ।
ਪੈਸੇ ਲੱਗਦੇ ਨੇ, ਇੱਕ ਰੁਪਿਆ ਘੱਟ ਨਹੀਂ।
ਪੰਜ ਚਾਰ ਸੌ
ਇੱਕ ਮਿੰਟ ਕਰ ਦਿਓ ਯਾਰ।
ਦੇਸੀ ਨੇ
ਇਹ ਚੱਲੋ ਬਈ, ਚੱਲੋ ਏ।
ਹੈ।
ਚੱਲਣ ਵਾਲੀ ਤਾਂ ਉਹੀ ਨਾ ਸਿਰ ਦੀ ਗੱਲ ਕੋ।
ਓਏ
ਓਏ ਇੰਨਾ ਨਾ ਤੈਨੂੰ ਛੱਡ ਕੇ ਭਾਜੀ ਯਾਰ।
ਹਾਂ, ਹੋਰ
ਜਿਹਨਾਂ ਜਿੰਨਾ ਧਾਨਾ ਦੋ ਚਾਰ ਬੱਚੇ ਵੀ ਆਉਂਦੇ ਨੇ।
ਚੱਲ ਬੱਚੇ ਦਾ ਬੱਚੇ ਦੇਸੀ ਬੱਚੇ ਨੇ, ਬੱਚੇ
ਉਹ ਐਸੀ ਕਦੋਂ ਕਹਿੰਦਾ ਭਾਈ।
ਕਿਉਂ ਦੇਸੀ ਵਿਦੇਸੀ ਬੱਚੇ ਤਾਂ ਹੈਗੇ।
ਕਿਆ ਨੇ।
ਬੱਚੇ ਤਾਂ ਹੈਗੇ ਆ।
ਕਿਉਂ ਵੀ ਤੂੰ ਐ ਕਰ ਯਾਰ ਬਾਈ, ਕਰਦੀ ਹੈ ਕੁਛ।
ਹਾਂ
ਹਾਂ ਦੱਸੋ।
ਬਹੁ।
ਗੱਲ ਸੁਣ ਓਏ, ਸਾਰੀਆਂ ਗੱਲਾਂ ਛੱਡ, ਬੱਕਰੀਆਂ ਦੇ ਵੀਹ ਹਜ਼ਾਰ ਦੀਆਂ।
ਹੁਣ ਵੀ ਤਾਂ ਮਹਿੰਗੀਆਂ ਨੇ,
ਚੱਲ ਤਾਂ ਤੇਰੀ ਮਰਜ਼ੀ ਹੈ ਭਾਈ, ਫੇਰ ਤੇਰੀ ਮਰਜ਼ੀ ਹੈ।
ਵੀ ਤਾਂ ਮਹਿੰਗੀਆਂ।
ਸੱਠ ਨੂੰ ਲੈਣੇ ਤਾਂ ਵੀ
ਲਓ ਚਾਰ ਬੱਚੇ ਨੇ।
ਕਿਹੜੇ ਨੇ, ਕਿੱਥੇ ਨੇ?
ਉਹ ਗੱਡੀ 'ਚ ਨੇ।
ਗੱਡੀ ਚ।
ਤਾਜੀ ਸੂਈ ਮੇਰਾ।
ਨਿਬੜਿਆ ਨਹੀਂ ਵੀ ਹਜੇ।
ਤੈਨੂੰ ਦੱਸ ਦੇਣੇ ਹੈਗੀਆਂ।
ਸੁਣਾ ਉਹਨੂੰ ਕੋਈ।
ਐ ਕਰ, ਉਦੋਂ ਮੂੰਹ ਦਾ ਬਰਕਾ ਬਾਹਰ ਬਰਕਾ
ਉਹ ਫਿਰ ਇਹਦਾ ਬੜਾ ਕੱਚੀ ਵੀ ਨਹੀਂ ਕਰਦਾ ਨਾ ਤੈਨੂੰ ਮਾਰਾਂ ਨਾ ਇਹਨੂੰ ਮਾਰਾਂ। ਬੱਕਰੀਆਂ ਵੇਚਤੀਆਂ, ਤੇਰੇ ਹੀ ਨਗ ਵੇਚਤੇ
ਬਸ ਹੁਣ ਬ-
ਬੋਗ ਸਭ
ਵੇਚਤੇ।
ਉਹ ਕੱਢ ਕੇ
ਹੁਣ ਮਰਜ਼ੀ
ਬੋਗ ਛੱਡ ਕੇ
ਬਾਕੀ ਸਾਰੇ ਯਾਰ।
ਤੇਰੀ ਐ। ਓ ਹੁਣ ਮਰਜ਼ੀ ਤੇਰੀ ਐ, ਉੱਟੀ ਨਾ ਉੱਟੀ।
ਜੇ ਕਰਾ ਬਾਜੀ ਖੁੱਲ ਗਈ ਫਿਰ
ਪੰਜ ਹਜ਼ਾਰ ਉੱਤੇ ਪਚੱਤਰ ਦੀ ਦੇ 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 ਦੇ।
ਨਹੀਂ ਰਾ- ਰਾਜੂ ਨਹੀਂ।
ਉਹ ਬਾਈ ਉਰੇ ਆ, ਇਹਨੂੰ ਮਨਾ ਮਨਾ।
ਬੰਦਾ ਮੈਨੂੰ ਵੀ ਪਤਾ, ਮੈਂ ਵੀ ਇਹਨੂੰ ਦੇਖ ਕੇ ਲਿਆ ਵਿਚਾਰੇ ਨੂੰ।
ਲੱਗ ਬਾਵੇ ਤੂੰ ਵੀ ਅੱਸੀ ਹਜ਼ਾਰ ਦੀਆਂ ਹੋ ਗਈਆਂ। ਜਾ ਤਿੰਨੇ
ਚੱਲ ਰਹਿਣ ਦੇ,
ਤਿੰਨੇ ਹੈ।
ਛੱਡ।
ਉਹ ਮਨਾ ਲੈ ਪੀਰ ਨੂੰ,
ਉਹ ਨਹੀਂ ਹੁੰਦੀ ਵੀਰੇ, ਘਾਟਾ ਬਹੁਤ ਪੈਂਦਾ ਇਹਨੂੰ ਅਗਲੇ ਨੂੰ।
ਮੈਂ ਮੈਨੂੰ ਘੱਟ
ਵਿਆਹ ਵੀ ਤਾਂ ਇਹੀ ਕਰਾਊਗਾ।
ਉਹ ਤਾਂ ਹੁਣ ਪਾਉਣਗੇ ਉਹ ਦੇਖੀ।
ਵਿਆਹ ਹੁਣ ਹੋ ਜਣੇ ਯਾਰ ਆਪੇ। ਬੱਕਰੀਆਂ ਵੇਚ ਕੇ ਥੋੜੀ ਆਉਂਦਾ, ਹੋਰ ਲੱਗਣੇ ਉਹਨੂੰ ਘਾਟਾ ਪਈ ਇਹਦੇ ਨਾਲ ਕਿਆ
ਦੋ ਇਹਨੂੰ ਦੁਬਾਰੇ ਤੋਂ ਫਿਰ।
ਹਟ ਜਾ।
ਹੋਣਾ, ਇਹਦਾ ਰੋਟੀ
ਏ ਡੀ ਪਾਇਨ ਲੈ
ਨੱਬੇ ਦੀਆਂ ਹੈ
ਓ ਤੇਰਾ
ਚਾਚਾ ਕਿਵੇਂ ਆ?
ਸਾਈ ਮੋੜ ਦਿਆਂ ਕਿਉਂ ਏ?
ਉਹ ਖੜਾ ਮੁੰਡਾ
ਚਾਰ ਆਵੇਗਾ ਦੇ ਦੇ।
ਫੇਰ ਨਾ ਪਛਤਾਈ
ਕਾਹਨੂੰ
ਹੈ। ਦੱਸ ਓਏ, ਖਰਜਾ ਨਹੀਂ ਮਾਰਦੇ ਹੁਣ ਨਹੀਂ
ਉਹ ਰਹਿਣ ਦੇ, ਕਾਹਨੂੰ ਮੰਨਿਆ ਕਰ ਰਾਜੂ। ਨਹੀਂ ਮੈਂ
ਉਹ ਹਟ ਜਾ, ਹਟ ਜਾ, ਮਾਰਦੇ ਨਹੀਂ।
ਉਨੀ ਤੈਨੂੰ ਮਾਰਦੇ,
ਐਦੂ ਅੱਗੇ ਨਹੀਂ ਉਹ ਕਹਿੰਦਾ
ਲੱਗਿਆ ਲੱਗਿਆ ਲੱਗਿਆ।
ਦਾ ਮੁੰਡਾ ਯਾਰ।
ਉਨੀ ਮਾਰਦੇ ਤੈਨੂੰ।
ਉਹ ਨਹੀਂ ਮਾਰਦੇ।
ਹਾਂ, ਉਹਨੇ ਸਾਈ ਫੜ ਲੈਣੀ ਆ।
ਨਿੱਕੀਆਂ ਜਿਹੀਆਂ ਨੇ ਦੋ ਤਾਂ ਹਾਂ ਨਾਥੀ ਹੁਰੀ
ਹਾਂ, ਉਹ ਡਰਾ ਦਬ ਕੇ ਬਾਰ ਬਾਰ ਵੀ ਸਾਈ ਦਵਾਈ ਜਾਣੀ।
ਨੱਬੇ ਦੀਆਂ। ਹਾਂ ਕੀ ਕਰਾਂ
ਬਾਤ ਆਇਆ ਹੋਰ ਨਾ, ਉਹ ਨਹੀਂ ਚੱਲਣੀਆਂ ਹੈਗੀਆਂ, ਭੱਜਣਾ ਉਹਨੇ।
ਨਾ, ਮੈਂ ਕਰਦਾ ਹੀ ਨਹੀਂ, ਮੈਂ ਕਰਦਾ ਹੀ ਨਹੀਂ।
ਉਹ ਵੀ ਤੇਰੀ ਜ਼ਬਾਨ ਦੇ ਉਹਨੇ ਫੁੱਲ ਚਾੜ ਤੇ ਖੜਿਆਗਾ।
ਉਹਨੇ ਮੇਰੀ ਜ਼ਬਾਨ ਨਹੀਂ ਕੋਈ ਸਾਡੀ ਥਲਦਾ ਨਹੀਂ ਹੁੰਦਾ ਬੰਦਾ ਉਰੇ।
ਠੀਕ ਆ ਨਾ ਗੱਲ? ਐਦੂ ਅੱਗੇ ਨਾ ਕਰਦੀ ਕੁਛ।
ਉਹ ਕਿੱਧਰ ਗਿਆ ਸੋਟੀ ਵਾਲਾ ਤੇਰੇ ਨਾਲ ਵਾਲਾ?
ਆ ਪੀ
ਹਾਂ, ਮੈਂ ਤਾਂ ਬਣਾ ਲਿਆ ਇਹਨੂੰ, ਮੈਨੂੰ ਦਿਖਦਾ ਵੀ ਇਹਨੂੰ ਘਾਟਾ ਪਈ
ਉਹ ਇਹਨੂੰ ਮਨਾ ਪੀਰ ਨੂੰ। ਸੂਈ
ਚੱਲ ਵੀਰੇ, ਵੱਧ ਵਿਕਦੀਆਂ ਨੇ, ਵੇਚ ਲੋ, ਐਦੂ ਅੱਗੇ ਨਹੀਂ
ਜਾਂਦਾ।
ਬੋਕ ਰੱਖ ਲਿਆ ਆਪਾਂ ਨੇ,
ਚੱਲਣੀਆਂ।
ਉਹ ਰੱਖ ਲਿਆ, ਕੋਈ ਗੱਲ ਨਹੀਂ, ਮੈਨੂੰ
ਮੰਨ ਜਾ।
ਇਹਦੇ ਤੇ
ਹੁਣ ਲੱਗਾ ਹੈ ਇਹਦੇ ਕਰਕੇ ਦੋ ਲੱਖ ਵੀਹ
ਉਹ ਜਵਾਕ ਜਿਹਾ, ਉਹ ਜਵਾਕ ਜਿਹਾ ਮੰਨ ਜਾ,
ਮੰਨ ਗਿਆ
ਹਜ਼ਾਰ ਮੰਗਦੇ ਸੀ।
ਉਹ ਮੰਨ ਜਾ, ਮੰਨ ਜਾ।
ਹਾਂ, ਐਦੂ ਅੱਗੇ ਨਹੀਂ
ਨਹੀਂ
ਤੈਨੂੰ ਅਸੀਂ ਮਜਬੂਰ ਨਹੀਂ ਕਰਦੇ ਗਰੀਬ ਨੂੰ, ਨਾ ਗਰੀਬ ਆਦਮੀ ਹੈ।
ਗਾਹਕ ਤਾਂ ਹੁਣ ਸਾਰੇ ਹੀ ਖੜੇ ਨੇ, ਉਹ ਵੀ ਲੁਕਣਗੇ ਸਾਲੇ।
ਹਾਂ,
ਮੈਂ ਜਮੀ ਗਰੀਬ ਆਦਮੀ ਹਾਂ, ਮੈਂ।
ਉਹੀ ਕਾਰੋਬਾਰ ਬੱਕਰੀਆਂ ਲਈਦਾ ਵਿਚਾਰੇ ਦਾ
ਕਿੰਨੇ ਕਹਿੰਦਾ ਹੁਣ ਰਾਜੂ ਇਹ?
ਹੈ
ਯਾਰ, ਸਹੀ ਪਾ
ਇਹ ਕਿੰਨੇ ਕਹਿੰਦਾ ਹੁਣ?
ਇੱਕ ਲੱਖ ਤੀਹ ਤੋਂ ਕਹਿੰਦਾ ਪੂਰੇ ਬੰਦ ਪੇਟੀ ਦੀਆਂ।
ਲੈਂਦੀ ਆ ਇਹਨੂੰ।
ਨਾ ਨਹੀਂ, ਉਹ ਨਹੀਂ
ਉਹ ਮੈਂ ਕਿਹਾ, ਮੈਂ ਹੀ ਕਿਹਾ ਇਹਨੂੰ, ਇਹ ਨਹੀਂ ਕਹਿੰਦਾ ਜੇ
ਉਹਨੇ ਕਿਹਾ ਡਰਾਈਵਰ ਨੇ ਗੱਡੀ ਵਾਲੇ ਨੇ
ਵੀਰੇ, ਜਿਹਨੂੰ ਚੱਲਦੀਆਂ ਨੇ ਲੈ ਲਓ, ਉਦੋਂ ਅੱਗੇ
ਮੈਂ ਹੀ ਕਿਹਾ ਇਹਨੂੰ, ਮੈਂ ਗੱਡੀ ਵਾਲਾ ਬੰਦਾ, ਮੈਂ ਹੀ ਕਹੀ ਜਾਂਦਾ ਇਹ ਤਾਂ ਵੀਹ ਤੇ ਥੱਲੇ ਨਹੀਂ ਆ।
ਬੰਦ ਪੇਟੀ ਦੀਆਂ ਕੋਈ ਲੈਂਦਾ ਲੋ, ਕੋਈ ਲੈ ਦੇਣੀਆਂ ਕਿਸੇ ਨੇ ਨਹੀਂ
ਹਾਂ, ਬੰਦ ਪੇਟੀ
ਹਾਂ, ਵਿੱਚ
ਲੈਣੀਆਂ।
ਨਾ
ਮੈਂ
ਵਿੱਚ ਬੱਕਰਾ ਪਾ ਦੇ ਬੰਦ
ਬੰਦ ਬੇਟੀ ਵਿੱਚੇ ਬੱਕਰਾ
ਬੱਕਰਾ ਵੀ ਨਵੇੜ ਪਰਾਂ।
ਹੁਣ
ਬੰਦ ਬੈਠੀ
ਹਾਂ
ਪਾ ਦੇ
ਲਾ ਗਿਆ ਉਹ।
ਕਿਉਂ
ਬੱਕਰਾ ਦਸ ਹਜ਼ਾਰ ਦਾ ਵਿੱਚ।
ਅੱਲੇ ਬੱਕਰਾ ਵੀ ਪਾ ਬੰਦ ਪੇਟੀ ਹੈ
ਹੋਰ ਹੁਣ ਦਸ ਹਜ਼ਾਰ ਦਾ ਬੱਕਰਾ ਪਾ ਦੇ ਵਿੱਚ।
ਓ ਯਾਰ, ਉਹ ਤਾਂ ਯਾਰ ਅਗਲੇ ਦੇ
ਪਾਤਾ।
ਉਹ ਨਹੀਂ ਨਹੀਂ
ਕਹਿਣ ਦਾ ਕੀ ਆ, ਤੁਸੀਂ ਦੱਸੋ।
ਹੋਰ ਕੀ ਕਰਨਾ ਹੈ ਬੰਦ ਪੇਟੀ ਚ? ਸਣੇ ਬੱਕਰਾ ਕੀ ਕਰਨਾ ਹੈ?
ਨਹੀਂ
ਸਣੇ ਬੱਕਰਾ ਕੀ ਕਰਨਾ ਹੈ? ਇੱਕ ਲੱਖ ਲੈ
ਚੱਲ ਨਵੇੜੋ ਯਾਰ, ਬੱਕਰਾ ਦੇ ਨੇ ਕੱਲਾ ਵੀ ਕੀ ਕਰਨਾ?
ਨਹੀਂ, ਬੱਕਰਾ ਕਾਹਦੇ ਵਾਸਤੇ ਲਿਆਇਆ ਤੂੰ ਨਾਲ, ਇਹ ਵੀ ਪੁੱਛ ਲੋ। ਚੱਲ ਕਈ ਵਾਰੀ ਬਾਬੇ ਬੂਬੇ ਦਾ ਤਾਂ ਨਹੀਂ
ਮੈਂ ਵੇਚਣ ਨੂੰ ਲੈ ਕੇ ਆਇਆ ਯਾਰ,
ਦਿਖਾਉਣ ਦੇ ਦਿਖਾਉਣ
ਹੈ, ਵੇਚਣ ਵਾਸਤੇ ਹੀ ਲਿਆਇਆ।
ਵੇਚਣ ਨੂੰ ਲੈ ਕੇ ਦਿਖਾਉਣ ਮੈਂ ਕਹਿੰਦਾ।
ਉਹ ਬੱਕਰਾ ਹੀ ਵਿੱਚ ਹੀ ਦੇ ਤੂੰ ਵਿੱਚ ਸੌਦਾ ਨਵੇੜ।
ਲੈ ਫਿਰ ਇੱਕ ਲੱਖ ਚਾਲੀ ਹਜ਼ਾਰ ਰੁਪਏ ਦਵਾ ਦੇ, ਫਿਰ ਲੈ ਜਾਓ।
ਹੋਰ ਬੱਕਰਾ ਕਿੰਨੇ ਦਾ ਹੋ ਗਿਆ?
ਭੈਣ ਦੇ ਪੰਜਾਹ ਹਜ਼ਾਰ
ਕਰੇ ਅੜੀ ਨਹੀਂ ਬਣਦੀ, ਇਹ ਅੜੀਆਂ ਨਹੀਂ ਕਰਿਆ ਕੀ ਜਾ
ਪੰਜਾਹ ਦਾ ਬੱਕਰਾ।
ਚੁੱਪ ਕਰ ਜਾ।
ਕੇ ਕਹੂ ਰਾਜਸਥਾਨ ਚ
ਤਿੰਨ ਤਿੰਨ ਦਸ ਹਜ਼ਾਰ ਸਿੱਧਾ ਪਤਾ
ਜਾਣਗੇ
ਆਪਾਂ ਨੂੰ ਚੰਗਾ ਹੀ ਕਹੂਗਾ।
ਬੱਬੇ ਨੇ ਮੋੜੇ ਨਹੀਂ ਬਸ ਇਦੋਂ ਉੱਪਰ ਆਪਣੇ ਤਾਂ ਚੱਲਦੇ ਨਹੀਂ, ਜਾਂ ਕਿਸੇ ਨੇ ਹੋਰ ਲੈਣੀਆਂ ਲੈ ਲਓ।
ਗੱਲ ਸੁਣ, ਗੱਲ ਸੁਣ, ਗੱਲ ਸੁਣ ਮੇਰੀ ਓ ਬਾਈ, ਹੁਣ ਉਹ ਜਮੀ ਵਿਚਾਰੇ ਥੱਲੇ ਆ ਗਏ, ਉਹ ਡਰਾਈਵਰ ਦੀ ਗੱਲ ਮੰਨੀ ਨੇ।
ਮੈਂ ਤੈਨੂੰ ਕਿਹਾ ਰਾਜੂ, ਜੇ ਤੂੰ ਪੱਕਾ ਬੰਦਾ, ਤੈਨੇ ਦਸ ਹਜ਼ਾਰ ਪਾਤਾ।
ਇੱਕ ਦਸ ਚੋਂ ਇੱਕ ਦਸ ਚੋਂ ਅੜੇ ਪਏ ਤੇ ਇੱਕ ਦਸ ਚੋਂ ਜਮੀ ਥੱਲੇ ਆ ਗਏ, ਪੰਜ ਉੱਤੇ ਨੱਬੇ ਚ ਆ ਗਏ।
ਹਾਂ।
ਨਹੀਂ
ਹੂੰ।
ਗੱਲ ਸੁਣ, ਜੇ ਆਪਾਂ ਲੈਣ ਜਾਈਏ ਕੋਈ ਵੱਡੀ ਗੱਲ ਨਹੀਂ, ਪਰ ਗੱਲ ਸੁਣ ਲੈ, ਤੇਰੀ ਸਾਈ ਹੈ, ਤੇਰੇ ਚਾਹ ਕੇ ਉੱਤੋਂ ਦੀ ਨੋਟ ਮੈਨੂੰ ਦਿੰਨਾ।
ਯਾਰ, ਤੈਨੇ ਤੈਨੇ ਦੇਖ ਤੈਨੇ ਨਾ ਮੰਨਿਆ ਕਰ।
ਓਏ ਖਰਚਾ, ਓਏ ਖੜ, ਓਏ ਸਾਡੀ ਵੀ ਰੱਖ ਬੱਕਰੀ।
ਨਹੀਂ ਤੈਨੇ ਤਾਂ ਲੈਣ ਦੇ ਓਏ। ਉਹ ਤਾਂ
ਚੱਲ ਕਹਿ ਕੀ ਕਹਿਣਾ
ਮੈਂ
ਉਹ ਨਹੀਂ
ਰਾਜੂ?
ਖੜ ਜਾ, ਕੋਈ ਨਹੀਂ, ਕੋਈ ਨੀ, ਖੜ ਜਾ।
ਬੇਇੱਜ਼ਤੀ ਓਏ, ਬੇਇੱਜ਼ਤੀ ਡਰਾਈਵਰਾ, ਹੁਣ ਨਾ ਮਕਰਾਈ।
ਨਹੀਂ ਮੰਨਿਆ ਕਰ ਸਦੀਕ।
ਕਿੰਨੇ ਦੀ?
ਤੈਨੂੰ ਵੀ ਸਹੁੰ ਲੱਗੇ ਤੁਹਾਡੇ ਰਾਜਸਥਾਨ ਦੀ।
ਜੇ ਬਸ ਨਹੀਂ
ਨਾ ਰਾਜਸਥਾਨ ਬਹੁਤ ਬੜਾ ਹੈ।
ਹਾਂ, ਵੱਡੇ ਹਮ ਤੰਨਾਂ ਦੀ।
ਹਾਂ ਓ ਬਾਈ, ਇਧਰ ਬੱਚਾ ਹੋ ਜਾ ਪਲੀਜ਼।
ਛੋਟੇ ਕੁੱਤੇ
ਪਰੇ ਪਰੇ।
ਇਹ ਲੈ ਬੱਕਰੀਆਂ ਤੇਰੀਆਂ ਇਸੇ ਨੂੰ ਵੇਚਦੀਆਂ ਵਿਚਾਰੇ ਨੂੰ, ਇਹਨੇ ਰੱਖਣੀਆਂ ਨੇ। ਦੋ ਤੇ ਨੱਬੇ ਦੀਆਂ ਬੋਚ ਲੈ ਸਾਈ। ਚੱਲ ਮੇਰੇ ਭਾਈ।
ਖੜੇ ਏ ਚੱਕ।
ਆ ਹੋ ਗਿਆ, ਹੋ ਗਿਆ, ਹੋ ਗਿਆ ਜੀ।
ਮੈਂ ਤਾਂ ਬਾਈ ਦੇਖ ਮੇਰੀ ਤਾਂ ਮੈਂ
ਨਾ ਫੇਰ ਨਹੀਂ, ਫੇਰ ਹੁਣ ਨਹੀਂ ਅਸੀਂ ਖੜਦੇ। ਤੇਰਾ ਹੂ ਪਿਆ ਆ ਭੋਗ ਦਾ ਚਾਰ ਬਣਾ ਕੇ ਖਾ ਲਾ।
ਹਾਂ,
ਹਾਂ
ਓਏ ਚੱਲ ਚਾਰ ਖਾ ਵਿਆਹ।
ਬਾਹੀ ਬਾਹਲੇ ਪਤਲੇ ਨੇ।
ਇਹਦਾ ਵਿਆਹ ਹੈ ਮਹੀਨੇ
ਇਹਦਾ ਵਿਆਹ ਮੁੰਡੇ ਆ।
ਉਹ ਮੁੰਡੇ ਨੂੰ ਕਿੰਨੇ ਦਾ ਸੌਦਾ ਹੋਈ ਹੈ
ਉਹ ਚਾਇਆ।
ਓਏ ਨੱਬੇ ਹਜ਼ਾਰ ਦੋ ਹਜ਼ਾਰ ਦਾ
ਦੱਸ।
ਬਾਨਵੇਂ ਦਾ ਹੋਇਆ ਯਾਰ ਇਹਦਾ ਇੱਥੇ ਨਾ ਵੀਡੀਓ ਬਣੀ ਜਾਂਦੀ ਆ।
ਬਾਨਵੇਂ ਹਜ਼ਾਰ ਦਾ।
ਵੀਡੀਓ ਬਣਾ ਓਏ।
ਹਾਂਜੀ ਹਾਂ, ਪਹੁੰਚ ਗਏ।
ਯਾਰ ਤੈਨੂੰ ਚੰਗੀਆਂ ਲੱਗ, ਖਲ ਸੁਣੇ, ਚੰਗੀਆਂ ਲੱਗਦੀਆਂ ਵੇਚ, ਨਹੀਂ ਜਮਾ ਨਾ ਵੇਚੀ।
ਪੂਰੀ ਵਧੀਆ। ਹਾਂ
ਸਹੀ ਗੱਲ ਹੈ,
ਹਾਂ, ਤੇਰੀਆਂ
ਹਾਂ ਹਾਂ ਹਾਂ,
ਆ ਵੀਹ ਬੰਦਿਆਂ 'ਚ ਸੌਦਾ ਹੋ
ਵੇਚਦੀਆਂ
ਤੇਰਾ ਜੀ ਕਰਦਾ ਤਾਂ
ਰਿਹਾ।
ਪੁੱਗਦਾ ਵੀਰੇ
ਵਿੱਚ।
ਤੈਨੂੰ ਪੁੱਗਦੀਆਂ ਨੇ ਵੇਚਣੀ,
ਦੇਂਦੇ ਨਹੀਂ ਪੁੱਗਦਾ ਤਾਂ
ਚੱਲੀ ਜਾਂਦਾ ਬਾਈ ਸੌਦਾ ਹੁਣ।
ਵੇਚੀ ਨਾ।
ਘਰੇ ਪੁੱਛਣਾ, ਘਰੇ ਪੁੱਛਣਾ,
ਆ ਸਾਈ ਤਾਂ ਮੈਂ ਇਹਨੇ ਮਸੌਦਾ ਕਰਾਇਆ।
ਲੋਟ ਆ ਬਸ ਵਿਚਾਲੇ ਜੇ
ਹਾਂ,
ਪਤਾ ਘਰੇ ਪਤਾ ਕਰ ਵੀਹ ਬੰਦਿਆਂ 'ਚ
ਨਾ ਬਾਹਲਾ ਤੇਜ਼ ਆ ਨਾ ਬਾਹਲਾ ਮਾੜਾ ਗਾ।
ਪੁੱਛ ਲੈ, ਪੁੱਛ ਲੈ, ਆ ਸਾਈ ਵੀ ਦੇ ਸਾਈ।
ਠੀਕ
ਘਰੇ ਪਤਾ ਕਰ
ਪੁੱਛ ਪੁੱਛ।
ਸਾਈ ਰੱਖ ਲੈ।
ਆ ਫਿਰ ਤਾਂ ਮੈਂ ਪੈਸੇ ਲੈਣ ਜਾਵਾਂ ਕਦੇ ਇੱਥੇ ਤੂੰ
ਆਦਾ ਪੈਸੇ ਲੈਣ ਜਾਂਦਾ, ਸੌਦਾ ਕਿਵੇਂ ਛੱਡੂ? ਉਹਦੀ ਜ਼ਬਾਨ ਹੈ, ਕਿੱਡੀ ਬੇਇੱਜ਼ਤੀ ਅਗਲੇ ਦੀ ਜੇ ਨ- ਛੱਡ ਗਿਆ।
ਐ ਥੋੜੀ ਛੱਡੂਗਾ।
ਸੁਣ ਗਿਆ ਕਿ ਪੁੱਛ ਲੈ ਸਾਈਡ ਪਰ।
ਸਾਈਡ ਤੋਂ ਕੇ ਉਧਰ।
ਗੱਲ ਕਰ ਲੈ ਵੀ ਘਰੇ ਗੱਲ ਕਰ।
ਕਦੇ ਬੋਕ ਰੱਖ ਲਿਆ ਮੈਨੇ। ਦੋ ਚਾਰ ਪੰਜ ਪੰਤਾਲੀ ਸੌ ਬਾਈ ਚਰਨੇ ਵਾਲਾ ਪੰਜ ਸੌ ਤੇਰਾ ਦੇਤਾ, ਪੰਜ ਹਜ਼ਾਰ।
ਪੰਜ ਹਜ਼ਾਰ ਸਾਈ ਆ ਗਈ।
ਲਿਆ ਕੇ ਦੇ ਦੇਣਾ, ਠੀਕ ਆ? ਪੈਸੇ ਦੱਸ
ਖੁਸ਼ ਹੈ ਬਾਈ? ਬੁੜੀ ਵੀ ਮਨਾਤੀ, ਬੁੜਾ ਵੀ ਮਨਾਤਾ।
ਨਾ ਤੇਰੇ ਕਹਾ ਘਰਾਂ ਦੀ ਮੰਨ ਗਈ।
ਆ। ਸਾਰੇ ਜਾਨਵਰਾਂ ਦਾ ਸੌਦਾ ਹੋਇਆਗਾ
ਵਿਆਹ ਤਾਂ ਕਰਾਉਣਾ ਹੈ।
ਉਹ
ਤੇ
ਹੋਰ
ਚੋਰ ਬੋਲਾ,
ਨਹੀਂ, ਖੜ ਜਾ, ਹਟ ਜਾ।
ਹਾਂ।
ਉਹ ਨਹੀਂ ਆਏ ਨਹੀਂ।
ਉਹ ਨਹੀਂ, ਸਿਆਣੇ ਬੰਦਿਆਂ ਦਾ ਹੱਕ ਬਣ।
ਉਹ ਬੇਇੱਜ਼ਤੀ ਨਹੀਂ ਕਰਿਆ ਕਰਦੇ
ਐ ਕਿਹੜਾ ਤੂੰ ਸਾਡੇ ਛੱਡ ਗਿਆ, ਮੇਰਾ ਤਾਂ ਘਰ ਦਾ ਵਿਆਹ ਨਹੀਂ।
ਪੈਸੇ ਹੈ।
ਉਹ ਬਈ ਪੰਦਰਾਂ ਹਜ਼ਾਰ ਰੁਪਏ ਲਾਤਾ।
ਬਾਬੇ ਤੋਂ ਪੈਸੇ ਦਵਾ ਦਾਂ ਹੁਣ।
ਇੱਕ ਮਿੰਟ ਨਹੀਂ ਪੈਣ ਦਿੰਦੇ, ਇੱਕ ਮਿੰਟ ਨਹੀਂ ਪੈਣ ਦਿੰਦੇ।
ਹਾਂ, ਪੈਸੇ ਤਾਂ ਪਾਉ ਦੂੰਗਾ ਵੀ ਆਪਾਂ।
ਉਹਦਾ ਪੈਸੇ ਤਾਂ ਦੇਣੇ ਪੈਣਗੇ।
ਆਪਾਂ ਕੀ ਆ ਤੇ
ਕਿੰਨੇ ਕਹਿੰਦਾ ਹੈ?
ਪੰਦਰਾਂ ਹਜ਼ਾਰ ਲਾਤਾ ਇਹਨੂੰ ਮੈਂ।
ਇਹ ਕਿੰਨੇ ਕਹਿੰਦਾ ਹੈ?
ਇਹਦਾ ਯਾਰ ਪੱਚੀ ਪੁੱਚੀ ਦੀ ਝਾਕ ਕਰਦਾ ਹੈ।
ਹਾਂ।
ਕੀ ਤਾਂ।
ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ।
ਛੱਬੀ, ਸਤਾਈ, ਅਠਾਈ, ਉਨੱਤੀ, ਤੀਹ ਹਜ਼ਾਰ ਹੋ ਗਏ।
ਕੀ ਹੈ ਜੀ?
ਹਾਂ।
ਉਹਨੂੰ ਗਿਣਿਆ ਤੀ ਉੱਥੇ।
ਪੰਜਾਹ ਉਹ।
ਚਾਲੀ ਪੰਜਾਹ।